F Punjab T V news channel, ਆਵਾਜ਼ ਪੰਜਾਬ ਦੀ।
ਹਾਜੀਪੁਰ ਪੁਲਿਸ ਦੀ ਵੱਡੀ ਕਾਮਯਾਬੀ, ਤਿੰਨ ਚੋਰੀ ਸ਼ੁਦਾ ਗੱਡੀਆਂ ਕੀਤੀਆਂ ਬਰਾਮਦ, ਇੱਕ ਆਰੋਪੀ ਗ੍ਰਿਫਤਾਰ। ਮਾਨਯੋਗ ਸ੍ਰੀ ਸੁਰਿੰਦਰ ਲਾਂਬਾ ਆਈ ਪੀ ਐਸ ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸ੍ਰੀ ਕੁਲਵਿੰਦਰ ਸਿੰਘ ਵਿਰਕ ਡੀਐਸਪੀ ਸਬ ਡਿਵੀਜ਼ਨ ਮੁਕੇਰੀਆਂ ਜੀ ਦੀਆਂ ਹਦਾਇਤਾਂ ਅਨੁਸਾਰ ਇੰਸਪੈਕਟਰ ਅਮਰਜੀਤ ਕੌਰ ਐਸਐਚਓ ਥਾਣਾ ਹਾਜੀਪੁਰ ਦੀ ਤਫਤੀਸ਼ ਦੌਰਾਨ ਐਸਆਈ ਗੁਰਵਿੰਦਰਜੀਤ ਸਿੰਘ ਨੇ ਪੁਲਿਸ ਪਾਰਟੀ ਸਮੇਤ ਇੱਕ ਵਿਅਕਤੀ ਨੂੰ ਚੋਰੀ ਦੀਆਂ ਵੱਖ-ਵੱਖ ਗੱਡੀਆਂ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। DSP Kulwinder Singh Virk sub division Mukerian ਅਤੇ ਇੰਸਪੈਕਟਰ ਅਮਰਜੀਤ ਕੌਰ ਐਸਐਚਓ ਥਾਣਾ ਮੁਖੀ ਹਾਜੀਪੁਰ ਵੱਲੋਂ ਇੱਕ ਸਾਂਝੀ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ ਗਈ। ਉਨ੍ਹਾਂ ਦੱਸਿਆ ਕਿ ਫੜਿਆ ਗਿਆ ਵਿਅਕਤੀ ਰਜਿੰਦਰ ਕੁਮਾਰ ਉਰਫ ਗੋਰਾ ਪੁੱਤਰ ਪਿਆਰਾ ਲਾਲ ਵਾਸੀ ਜਾਗੋਵਾਲ ਬੇਟ ਥਾਣਾ ਭੈਣੀ ਮੀਆਂ ਖਾਂ ਹਾਲ ਵਾਸੀ ਸੌਦੇ ਟਾਕੀ ਥਾਣਾ ਨੰਗਲ ਭੂਰ ਜ਼ਿਲ੍ਹਾ ਪਠਾਨਕੋਟ ਤੋਂ ਹੈ, ਜੋ ਕਿ ਚੋਰੀਆਂ ਦੀਆਂ ਗੱਡੀਆਂ ਨਾਲ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਤੋਂ ਗੱਡੀਆਂ ਦੀਆਂ ਡੁਪਲੀਕੇਟ ਨੰਬਰ ਪਲੇਟਾਂ ਵੀ ਬਰਾਮਦ ਹੋਈਆਂ ਹਨ। ਦੇਖੋ ਮੁਕੇਰੀਆਂ ਤੋਂ ਪੱਤਰਕਾਰ ਨਵਜੋਤ ਧਾਮੀ ਦੀ ਵਿਸ਼ੇਸ਼ ਰਿਪੋਰਟ।
ਡੇਟ ਦਸ ਬਾਰਾਂ ਵੀਹ ਸੌ ਤੇਈ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਆਈਪੀਸੀ, ਜਿਹੜੀ ਸਤੀਸ਼ ਕੁਮਾਰ ਲਾਡੀ ਵਾਸੀ ਹਾਜੀਪੁਰ ਦੇ ਬਿਆਨ ਤੇ ਦਰਜ ਰਜਿਸਟਰ ਕੀਤੀ ਸੀ, ਜਿਹਨੇ ਪੁਲਿਸ ਪਾਸ ਆਪਣਾ ਬਿਆਨ ਲਿਖਾਇਆ ਸੀ ਕਿ ਉਸ ਦੀ ਟਵੇਰਾ ਗੱਡੀ ਜਿਹੜੀ ਉਹਨੇ ਘਰ ਦੇ ਬਾਹਰ ਲਾਈ ਸੀ, ਉਹ ਕੋਈ ਨਾਮਲੂਮ ਵਿਅਕਤੀ ਚੋਰੀ ਕਰਕੇ ਲੈ ਗਏ ਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇੰਸਪੈਕਟਰ ਅਮਰਜੀਤ ਐਸਐਚਓ ਹਾਜੀਪੁਰ ਨੇ ਆਪਣੀ ਟੀਮ ਦੇ ਨਾਲ ਤਫਤੀਸ਼ ਸ਼ੁਰੂ ਕੀਤੀ। ਕੈਮਰਿਆਂ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਜਿਹ 'ਚੋਂ ਪਾਇਆ ਗਿਆ ਕਿ ਇੱਕ ਇੱਕੋ ਗੱਡੀ ਆਈ ਆ, ਉਹਦੇ ਵਿੱਚੋਂ ਦੋ ਬੰਦੇ ਉਤਰੇ ਆ, ਜਿਹੜੀ ਕਿ ਉਕਤ ਗੱਡੀ ਨੂੰ ਖੋਲ੍ਹ ਕੇ ਚੋਰੀ ਕਰਕੇ ਲੈ ਗਏ ਆ। ਇਹ ਕੈਮਰੇ ਫੋਲੋ ਕਰਦੇ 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 ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਨੰਗਲ ਭੂਰ ਏਰੀਏ ਦੇ ਵਿੱਚ ਪਹੁੰਚੇ ਆ, ਜਿੱਥੇ ਜਾ ਕੇ ਅੱਗੇ ਜਿਹੜੇ ਕੈਮਰੇ ਆ, ਗੱਡੀ ਨਹੀਂ ਸੀ ਕਿਤੇ ਵੀ ਦਿਸ ਰਹੀ। ਉਹ ਤੋਂ ਬਾਅਦ ਇਹਨੇ ਲਿੰਕ ਰੋਡਾਂ ਨੂੰ ਚੈੱਕ ਕਰਨਾ ਸ਼ੁਰੂ ਕੀਤਾ ਤੇ ਲਿੰਕ ਰੋਡ ਚੈੱਕ ਕਰਦੇ ਕਰਦੇ ਇਹਨਾਂ ਨੂੰ ਜਿਹੜੀ ਉਹ ਇੱਕ ਢਾਬੇ ਦੇ ਲੱਗੇ ਹੋਏ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਉਹ ਗੱਡੀ ਜਿਹੜੀ ਆ ਇੱਕ ਪਿੰਡ ਸੈਦੋ ਢਾਕੀ ਪੈਂਦਾ, ਉਸ ਸਾਈਡ ਨੂੰ ਜਾਂਦੀ ਦਿਖੀ ਆ, ਅੱਗੇ ਕੀਤੀ ਆ ਤਾਂ ਉੱਥੇ ਇਹਨਾਂ ਨੂੰ ਜਿਹੜੀ ਇੱਥੋਂ ਗੱਡੀ ਚੋਰੀ ਹੋਈ ਸੀ ਉਹ, ਉਹਦੇ ਨਾਲ ਇੱਕ ਇਕੋ ਵੈਨ ਜਿਹੜੀ ਨੰਬਰੀ ਹੈਗੀ ਡੀ ਐਲ ਨੌ ਸੀ ਏ ਬੀ ਚੁਤਾਲੀ ਜ਼ੀਰੋ ਤਿੰਨ, ਜਿਹੜੀ ਕਿ ਇਹਨਾਂ ਨੇ ਸ਼ਾਹਪੁਰ ਕੰਧੀ ਤੋਂ ਚੋਰੀ ਕੀਤੀ ਸੀ, ਤੇ ਇੱਕ ਵਰਨਾ ਕਾਰ ਐਚ ਪੀ ਚੌਦਾਂ ਈ ਜ਼ੀਰੋ ਪੰਜ ਸੌ ਉਣੰਜਾ, ਇਹ ਤਿੰਨ ਗੱਡੀਆਂ ਬਰਾਮਦ ਹੋਈਆਂ। ਜੋ ਗੱਡੀਆਂ ਨੂੰ ਚੋਰੀ ਕਰਨ ਵਾਲਾ ਰਜਿੰਦਰ ਕੁਮਾਰ ਗੋਰਾ ਪੁੱਤਰ ਪਿਆਰਾ ਲਾਲ ਵਾਸੀ ਜਾਗੋਵਾਲ ਬੇਟ ਥਾਣਾ ਭੈਣੀ ਮੀਆਂ ਖਾਂ, ਜੋ ਕਿ ਉੱਥੇ ਕਿਰਾਏ ਤੇ ਰਹਿ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰਕੇ ਇਹ ਤਿੰਨੇ ਗੱਡੀਆਂ ਬਰਾਮਦ ਕੀਤੀਆਂ। ਜੋ ਤਫਤੀਸ਼ ਦੌਰਾਨ ਇਹ ਪਤਾ ਲੱਗਾ ਆ ਕਿ ਉਪਰੋਕਤ ਦੋਸ਼ੀ ਦੇ ਨਾਲ ਹੋਰ ਦੋ ਦੋਸ਼ੀ, ਜਿਨ੍ਹਾਂ ਦੇ ਅਜੇ ਆਪਾਂ ਨਾਂ ਡਿਸਕਲੋਜ਼ ਨਹੀਂ ਕਰਾਂਗੇ, ਉਹ ਰਲ ਕੇ ਇੱਥੋਂ ਪੰਜਾਬ ਹਿਮਾਚਲ ਚੋਂ ਗੱਡੀਆਂ ਚੋਰੀ ਕਰਦੇ ਸੀ ਤੇ ਗੱਡੀਆਂ ਦੀਆਂ ਨੰਬਰ ਪਲੇਟਾਂ ਚੇਂਜ ਕਰਕੇ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਜੋ ਇਹਨਾਂ ਦੇ ਘਰ ਦੀ ਤਲਾਸ਼ੀ ਦੌਰਾਨ ਅੱਠ ਹੋਰ ਵੱਖ-ਵੱਖ ਨੰਬਰ ਪਲੇਟਾਂ ਲੱਭੀਆਂ ਆ, ਜਿਨ੍ਹਾਂ ਦਾ ਵੇਰਵਾ ਆਪਾਂ ਪ੍ਰੈਸ ਨੋਟ ਦੇ ਵਿੱਚ ਦਿੱਤਾ ਹੈ।
ਹਾਂਜੀ, ਹੋਰ ਵੀ ਕੇਸ।